ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ Amritsar ਵਿੱਚ ਸਥਿਤ ਸੀ.ਐਮ. ਕੈਂਪ ਦਫ਼ਤਰ ਵਿੱਚ ਰੇਡ ਕਰਨ ਅਤੇ ਕਰਵਾਉਣ ਵਾਲੇ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਪੰਜਾਬ ਦੇ ਕੈਬਨਿਟ ਮੰਤਰੀ Navjot ਸਿੰਘ ਸਿੱਧੂ ਇਸ ਕਾਰਵਾਈ ਤੋਂ ਨਾਖੁਸ਼ ਦਿਖਾਈ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਇਨ੍ਹਾਂ ਅਫਸਰਾਂ ਅਤੇ ਪੁਲਿਸ ਮੁਲਾਜ਼ਮਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਸਰਕਾਰ ਬਣਨ ਤੋਂ ਬਾਅਦ ਅਕਸਰ ਹੀ ਕਾਂਗਰਸੀ ਨੇਤਾਵਾਂ ਦੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸ਼ਿਕਾਇਤ ਰਹੀ ਹੈ ਕਿ ਪੁਲਿਸ ਅਫਸਰ ਉਹਨਾਂ ਦੀ ਸੁਣਵਾਈ ਨਹੀਂ ਕਰਦੇ ਹਨ। ਸਿੱਧੂ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ Amritsar ਦੇ ਲੱਖਾਂ ਲੋਕਾਂ ਨੇ ਪਿਆਰ ਦੇ ਕੇ ਐਮਪੀ ਬਣਾਇਆ ਸੀ ਅਤੇ ਬਾਅਦ ਵਿੱਚ ਪੂਰੇ ਪੰਜਾਬ ਦੇ ਲੋਕਾਂ ਦੇ ਸਹਿਯੋਗ ਨਾਲ ਉਹ ਮੁੱਖ ਮੰਤਰੀ ਬਣੇ ਹਨ। ਇਸ ਲਈ ਪੁਲਿਸ ਵੱਲੋਂ ਬਿਨਾਂ ਸੋਚੇ ਸਮਝੇ ਇਸ ਕਾਰਵਾਈ ਨੂੰ ਅੰਜਾਮ ਦੇਣਾ ਬੇਹੱਦ ਸ਼ਰਮਨਾਕ ਹੈ। ਫਿਲਹਾਲ ਮੁੱਖ ਮੰਤਰੀ ਵੱਲੋਂ Amritsar ਦੇ ਡੀਸੀਪੀ ਅਮਰਜੀਤ ਸਿੰਘ ਬਾਜਵਾ, ਐਸਐਚਓ ਹਰਿੰਦਰ ਸਿੰਘ ਗੇਟ ਹਕੀਮਾ ਅਤੇ ਸੀਏ ਸਟਾਫ ਦੇ ਮੈਂਬਰ ਅਰਵਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਮਾਮਲੇ ਦੀ ਜਾਂਚ ਕਰਨ ਲਈ ਗ੍ਰਹਿ ਸਕੱਤਰ ਅਤੇ ਆਈਜੀ ਬਠਿੰਡਾ ਮੁਖਵਿੰਦਰ ਸਿੰਘ ਛੀਨਾ ਨੂੰ ਲਾ ਦਿੱਤਾ ਗਿਆ ਹੈ।
ਜਿਹੜੀ ਅੱਜ ਦੀ ਗੱਲ ਹੈ ਇੱਥੇ, ਇੱਕ ਤੇ ਜਿਹੜਾ ਐਮਐਲਏ ਨੂੰ ਨਜ਼ਰਅੰਦਾਜ਼ ਕਰਨ ਦੀ ਹਲਕੀ ਜਿਹੀ ਵੀ ਕੋਸ਼ਿਸ਼ ਸੀ.ਐਮ. ਸਾਹਿਬ ਬਰਦਾਸ਼ਤ ਨਹੀਂ ਕਰਨਗੇ। ਇਹਦਾ ਮੈਸੇਜ ਬੜਾ ਲਾਊਡ ਐਂਡ ਕਲੀਅਰ ਚਲਾ ਗਿਆ। ਲੋਕਤੰਤਰ ਦੇ ਵਿੱਚ ਲੋਕਾਂ ਦਾ ਰਾਜ ਹੁੰਦਾ, ਲੋਕਾਂ ਦੇ ਵਾਸਤੇ ਹੁੰਦਾ ਔਰ ਲੋਕਾਂ ਦੇ ਚੁਣੇ ਨੁਮਾਇੰਦੇ ਜਿਹੜੇ ਨੇ, ਉਹਨਾਂ ਨੂੰ ਲੋਕ ਤਾਕਤ ਦਿੰਦੇ ਆ। ਇਹ ਇੱਕ ਐਮਐਲਏ ਦੇ ਪਿੱਛੇ 2 ਲੱਖ ਬੰਦਾ ਖੜਾ ਹੁੰਦਾ। ਇਸ ਕਰਕੇ ਹਰ ਅਫਸਰ ਨੂੰ ਇੰਨਾ ਕੁ ਸਮਝਣਾ ਚਾਹੀਦਾ ਕਿ ਸ੍ਰੀ Amritsar ਸਾਹਿਬ ਦੇ ਜਿੰਨੇ ਐਮਐਲਏ ਨੇ ਔਰ ਐਮਪੀ ਸਾਹਿਬ ਨੇ, ਉਹ ਸਾਰੇ ਇਕੱਠੇ ਨੇ। ਇਹ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਦੇ ਘਰਾਂ ਦੇ ਵਿੱਚ ਗਲਤ ਪੁਲਿਸ ਵੜੇ ਔਰ ਜਿਸ ਅਧਿਕਾਰੀ ਨੇ ਇਹ ਗਲਤ ਕੰਮ ਕੀਤੇ ਆ, ਸੀ.ਐਮ. ਸਾਹਿਬ ਨੇ ਉਹਨਾਂ ਤੇ ਐਕਸ਼ਨ ਲਿੱਤੇ ਆ। ਅਸੀਂ ਤੇ ਇਹ ਕਹਿੰਦੇ ਆ ਵੀ ਪਰਚਾ ਦਿਓ ਉਹਨਾਂ ਨੂੰ, ਪਰਚਾ ਦਿੱਤਾ ਜਾਣਾ ਚਾਹੀਦਾ। ਹੈਗੇ ਨੇ ਕੁਝ ਪੁਲਿਸ ਅਫਸਰ, ਤੁਸੀਂ ਸਾਰੇ ਜਾਣਦੇ ਹੋ, ਔਰ ਚਾਹੇ ਸੀਨੀਅਰ ਹੋਵੇ ਚਾਹੇ ਜੂਨੀਅਰ ਹੋਵੇ, ਕੋਈ ਨਹੀਂ ਬਖਸ਼ਿਆ ਜਾਣਾ। ਔਰ ਕਿਤੇ ਇਹ ਨਾ ਹੋਵੇ ਕਿ ਅੱਖ ਬਿਖਰੇ ਸੀ.ਐਮ. ਸਾਹਿਬ ਦੀ ਔਰ ਕੋਈ ਸਸਪੈਂਡ ਹੋਵੇ ਜਾਂ ਡਿਸਮਿਸ ਹੋਵੇ।